ਸੁਖਦੇਵ ਸਿੰਘ ਢੀਂਡਸਾ ਦਾ ਜੋ ਅੰਤਿਮ ਸੰਸਕਾਰ ਆ, ਉਹਨਾਂ ਦੇ ਜੱਦੀ ਪਿੰਡ ਉਭਾਵਾਲ ਵਿਖੇ ਉਹਨਾਂ ਦੀ ਜੋ ਜ਼ਮੀਨ ਆ, ਉਹਨਾਂ ਦੇ ਖੇਤ ਨੇ, ਉਸ ਦੇ ਵਿੱਚ ਹੋਣ ਜਾ ਰਿਹਾ। ਦੱਸਿਆ ਜਾ ਰਿਹਾ ਕਿ ਤਕਰੀਬਨ 15-20 ਮਿੰਟ ਤੱਕ ਸੁਖਦੇਵ ਸਿੰਘ ਢੀਂਡਸਾ ਦੀ ਜੋ ਮ੍ਰਿਤਕ ਦੇਹ ਆ, ਉਹ ਇਸ ਜਗ੍ਹਾ ਤੇ ਪਹੁੰਚੇਗੀ ਅਤੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ। ਜੇਕਰ ਆਮ ਆਦਮੀ ਪਾਰਟੀ ਲੀਡਰਸ਼ਿਪ ਦੀ ਗੱਲ ਕਰ ਲਈਏ ਤਾਂ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ। ਉਹਨਾਂ ਦੇ ਨਾਲ ਗੁਰਮੀਤ ਮੀਤ ਹੇਰ, ਉਹ ਵੀ ਦਿਖਾਈ ਦੇ ਰਹੇ ਨੇ। ਗੁਰਮੀਤ, ਉਹਨਾਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਵੀ ਅੱਜ ਦੇ ਦਿਨ ਸੁਖਦੇਵ ਸਿੰਘ ਜੋ ਢੀਂਡਸਾ, ਜਿਨ੍ਹਾਂ ਦੀ ਅੰਤਿਮ ਵਿਦਾਈ ਮੌਕੇ ਜੇਕਰ ਗੱਲ ਕੀਤੀ ਜਾਵੇ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੇ ਸਾਥੀ ਰਹਿ ਚੁੱਕੇ, ਵਰਕਰ ਰਹਿ ਚੁੱਕੇ, ਉਹ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ। ਅਤੇ ਉੱਥੇ ਹੀ ਜੇਕਰ ਲੀਡਰਸ਼ਿਪ ਦੀ ਗੱਲ ਕਰ ਲਈਏ ਤਾਂ ਪੰਜਾਬ ਦੀ ਲੀਡਰਸ਼ਿਪ ਇਸ ਜਗ੍ਹਾ ਦੇ ਉੱਤੇ ਦਿਖਾਈ ਦੇ ਰਹੀ ਆ। ਤੁਸੀਂ ਵੇਖ ਸਕਦੇ ਹੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਕੈਬਨਿਟ ਮੰਤਰੀ ਅਤੇ ਪੰਜਾਬ ਪ੍ਰਧਾਨ ਅਮਨ ਅਰੋੜਾ, ਉਹਨਾਂ ਦੇ ਨਾਲ ਦਿਖਾਈ ਦੇ ਰਹੇ ਨੇ ਗੁਰਮੀਤ ਮੀਤ ਹੇਰ। ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਢੀਂਡਸਾ ਦੀ ਅੰਤਿਮ ਯਾਤਰਾ ਦੇ ਵਿੱਚ ਪਹੁੰਚੇ ਹੋ, ਉਹਨਾਂ ਨੂੰ ਵਿਦਾਇਗੀ ਦੇਣ ਪਹੁੰਚੇ ਹੋ, ਕੀ ਬੋਲਣਾ ਚਾਹੁੰਦੇ ਹੋ?
ਬੜੀ ਦੁੱਖ ਦੀ ਘੜੀ ਆ ਜਦੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਵਰਗੇ ਚੰਗੇ ਇਨਸਾਨ ਦੁਨੀਆ ਤੋਂ ਤੁਰ ਜਾਣ, ਜਿਨ੍ਹਾਂ ਨੇ ਲੰਮਾ ਸਮਾਂ ਸਿਆਸਤ ਦੇ ਵਿੱਚ ਸੇਵਾ ਕੀਤੀ ਹੋਵੇ, ਤੇ ਉਦੋਂ ਇਲਾਕੇ ਨੂੰ, ਪਰਿਵਾਰ ਨੂੰ, ਸਟੇਟ ਨੂੰ ਵੀ ਘਾਟਾ ਪੈਂਦਾ। ਬਹੁਤ ਦੁੱਖ ਦੀ ਘੜੀ ਆ। ਪਰਿਵਾਰ ਨਾਲ ਅਸੀਂ ਦੁੱਖ ਜ਼ਾਹਰ ਕਰਨ ਆਏ ਆ। ਲੋਕਾਂ ਨੂੰ, ਪਰਿਵਾਰ ਨੂੰ ਹੌਸਲਾ ਰੱਖਣਾ ਚਾਹੀਦਾ ਤੇ ਬਹੁਤ ਵੱਡੀ ਘਾਟ ਪਈ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਉੱਥੇ ਹੀ ਸਮਾਜ ਨੂੰ ਵੀ ਇੱਕ ਵੱਡਾ ਘਾਟਾ ਪਿਆ ਸੁਖਦੇਵ ਸਿੰਘ ਢੀਂਡਸਾ ਦੇ ਅਚਾਨਕ ਅਕਾਲ ਚਲਾਣਾ ਕਰਨ ਤੇ। ਉੱਥੇ ਹੀ ਗੱਜਣ ਮਾਜਰਾ ਸਾਹਿਬ ਖੜੇ ਨੇ, ਗੱਜਣ ਮਾਜਰਾ ਸਾਹਿਬ ਨਾਲ ਗੱਲ ਕਰਾਂਗੇ। ਗੱਜਣ ਮਾਜਰਾ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਸੁਖਦੇਵ ਸਿੰਘ ਢੀਂਡਸਾ ਦਾ ਅਚਾਨਕ ਇਸ ਦੁਨੀਆ ਤੋਂ ਚਲੇ ਜਾਣਾ?
ਸਰਦਾਰ ਸੁਖਦੇਵ ਸਿੰਘ ਢੀਂਡਸਾ ਬਹੁਤ ਹੀ ਨੇਕ ਇਨਸਾਨ ਸਨ, ਜਿਨ੍ਹਾਂ ਦਾ ਬਹੁਤ ਜਨਤਾ ਨਾਲ ਸਿੱਧਾ ਪਿਆਰ ਸੀ। ਲੰਮਾ ਸਮਾਂ ਸੇਵਾ ਕਰੀ ਹੈ ਜਨਤਾ ਦੀ ਤੇ ਮੈਂ ਸਮਝਦਾ ਪੂਰੇ ਪੰਜਾਬ ਨੂੰ ਨਹੀਂ ਬਲਕਿ ਭਾਰਤ ਨੂੰ ਉਹਨਾਂ ਦੇ ਜਾਣ ਦਾ ਘਾਟਾ ਪਿਆ। ਪਰਮਾਤਮਾ ਕਰੇ ਉਹਨਾਂ ਨੂੰ ਸਾਡੀ ਅਸੀਂ ਪਾਰਟੀ ਵੱਲੋਂ ਵੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਵੀ ਸਵਰਗ ਵਿੱਚ ਵਾਸ ਹੋਵੇ।
ਜੀ ਬਿਲਕੁਲ, ਇਹ ਸੀ ਗੱਜਣ ਮਾਜਰਾ, ਜਿਨ੍ਹਾਂ ਨੇ ਆਖਿਆ ਕਿ ਸੁਖਦੇਵ ਸਿੰਘ ਢੀਂਡਸਾ ਦਾ ਅਚਾਨਕ ਇਸ ਦੁਨੀਆ ਤੋਂ ਚਲੇ ਜਾਣਾ, ਜਿੱਥੇ ਪਰਿਵਾਰਕ ਮੈਂਬਰਾਂ ਨੂੰ ਘਾਟਾ ਪਿਆ, ਉੱਥੇ ਹੀ ਸਮਾਜ ਨੂੰ ਅਤੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਵੀ ਇੱਕ ਵੱਡਾ ਘਾਟਾ ਸਾਬਤ ਹੋ ਰਿਹਾ। ਤੁਸੀਂ ਵੇਖ ਵੀ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜੋ ਉਹਨਾਂ ਨੂੰ ਚਾਹਣ ਵਾਲੇ ਨੇ। ਸੁਖਦੇਵ ਸਿੰਘ ਢੀਂਡਸਾ ਦਾ ਇਸੇ ਜਗ੍ਹਾ ਦੇ ਉੱਤੇ ਥੋੜੀ ਦੇਰ ਬਾਅਦ ਸੰਸਕਾਰ ਕੀਤਾ ਜਾਣਾ, ਪਰ ਸੁਖਦੇਵ ਸਿੰਘ ਢੀਂਡਸਾ ਨੂੰ ਪਿਆਰ ਕਰਨ ਵਾਲੇ ਇੱਥੇ ਲਗਾਤਾਰ ਦੂਰੋਂ ਦੂਰੋਂ ਪਹੁੰਚ ਰਹੇ ਨੇ। ਸਾਡੇ ਨਾਲ ਸਰਪੰਚ ਸਾਹਿਬ ਖੜੇ ਨੇ, ਉਹਨਾਂ ਨਾਲ ਗੱਲ ਕरें। ਸਰਪੰਚ ਸਾਹਿਬ, ਸੁਖਦੇਵ ਸਿੰਘ ਢੀਂਡਸਾ ਦਾ ਅਕਾਲ ਚਲਾਣਾ ਕਰ ਜਾਣਾ।
ਬਹੁਤ ਬੜਾ ਘਾਟਾ ਜੀ। ਬਹੁਤ ਚੰਗੇ ਬੰਦੇ ਤੇ, ਬਹੁਤ ਧੜੇਦਾਰ ਬੰਦੇ ਤੇ, ਜਿਹੜੇ ਮਤਲਬ ਕੰਮ ਜਿੱਥੇ ਖੜਦੇ ਅੜ ਕੇ ਖੜਦੇ ਹਰੇਕ ਬੰਦੇ ਨਾਲ। ਉਹਨਾਂ ਅਸੂਲ ਤੀ ਇਹ ਹਰੇਕ ਬੰਦੇ ਨਾਲ ਖੜਨਾ ਜਿਹਨੇ ਅੜ ਕੇ ਖੜਨਾ। ਬਹੁਤ ਚੰਗੇ ਬੰਦੇ ਤੇ, ਸਾਨੂੰ ਬਹੁਤ ਘਾਟਾ ਪਿਆ ਉਹਦੇ ਨਾਲ ਜਾਣ ਨਾਲ, ਬਹੁਤ ਬੜਾ ਘਾਟਾ ਪਿਆ।
ਬਿਲਕੁਲ, ਸਰਪੰਚ ਸਾਹਿਬ ਦਾ ਕਹਿਣਾ ਕਿ ਬਹੁਤ ਵੱਡਾ ਘਾਟਾ ਪਿਆ, ਬਹੁਤ ਵੱਡਾ ਘਾਟਾ ਪਿਆ। ਜਿੱਥੇ ਪਰਿਵਾਰਕ ਮੈਂਬਰਾਂ ਨੂੰ ਘਾਟਾ ਪਿਆ, ਉੱਥੇ ਸਮਾਜ ਨੂੰ ਪਿਆ, ਉੱਥੇ ਹੀ ਜੋ ਉਹਨਾਂ ਦੇ ਵਰਕਰ ਸੀ, ਜੋ ਉਹਨਾਂ ਦੇ ਨਾਲ ਵਿਚਰਦੇ ਸੀ, ਉਹਨਾਂ ਨੂੰ ਇੱਕ ਵੱਡਾ ਘਾਟਾ ਪਿਆ। ਇੱਥੇ ਦੂਰੋਂ ਦੂਰੋਂ ਲੋਕਾਂ ਨੇ ਗੱਲ ਵੀ ਕਰਨਾ। ਕੀ ਨਾਮ ਵੀਰੇ?
ਮੈਂ ਸਾਬਰ ਅਲੀ ਢਿੱਲੋਂ, ਚੇਅਰਮੈਨ ਇੰਪਰੂਵਮੈਂਟ ਟਰਸਟ ਮਲੇਰਕੋਟਲਾ ਐਕਸ। ਮੈਨੂੰ ਇਹ ਮਾਣ ਹਾਸਲ ਹੈ, ਜਿੱਥੇ ਅੱਜ ਲਾਸ ਹੋਇਆ, ਬਹੁਤ ਵੱਡਾ ਲਾਸ ਹੋਇਆ ਹੈ, ਮੈਂ ਬਤਾ ਨਹੀਂ ਸਕਦਾ, ਲੇਕਿਨ ਮੈਨੂੰ ਮਾਣ ਬਹੁਤ ਮਹਿਸੂਸ ਹੁੰਦਾ ਹੈ ਕਿ ਮੈਂ 1977 ਦੇ ਵਿੱਚ, 1972 ਚ ਮੈਂ ਇਹਨਾਂ ਨੂੰ ਪਹਿਲੀ ਵਾਰ ਮਿਲਿਆ ਸੀ ਕਾਲਜ ਦੇ ਦਿਨਾਂ ਦੇ ਵਿੱਚ। ਮੈਂ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਉਸ ਟਾਈਮ ਮੈਂਬਰ ਸੀ, ਤਾਂ ਉਹ ਇਹਨਾਂ ਦੇ ਐਮਰਜੈਂਸੀ 'ਚ ਅਸੀਂ ਨਾਲ ਰਿਹਾ, ਮੈਂ ਜੇਲ੍ਹ 'ਚ ਰਿਹਾ ਇਹਨਾਂ ਨਾਲ। ਔਰ ਇਹਨਾਂ ਨੇ ਮੈਨੂੰ 1977 ਦੇ ਵਿੱਚ ਸਿਰਫ 21 ਸਾਲ ਦੀ ਉਮਰ ਦੇ ਵਿੱਚ, ਸਿਰਫ 21 ਸਾਲ ਦੀ ਉਮਰ ਦੇ ਵਿੱਚ ਮੈਨੂੰ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਵਾਇਆ ਸੀ। ਉਹਦੇ ਬਾਅਦ ਤਿੰਨ ਚਾਰ ਵਾਰ ਲਗਾਤਾਰ ਮੈਨੂੰ ਇਹਨਾਂ ਨੇ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਬਣਾਇਆ। ਔਰ ਤੁਸੀਂ ਹੈਰਾਨ ਹੋਵੋਗੇ ਕਿ ਮੈਂ ਛੋਟਾ ਥਾ, ਮੇਰੀ ਸ਼ਾਦੀ ਵੀ ਇਹਨਾਂ ਨੇ ਕਰਵਾਈ ਸੀ। ਲੜਕੀ ਜਿਹੜੀ ਪੜ੍ਹਦੀ ਸੀ ਨਾ ਕਾਲਜ ਦੇ ਵਿੱਚ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਂ ਇੱਥੇ ਹੀ ਮੈਰਿਜ ਕਰਾਉਣੀ ਹੈ। ਕਹਿੰਦੇ ਬੇਟਾ ਫਿਕਰ ਨਾ ਕਰ, ਇੱਥੇ ਹੀ ਤੇਰੀ ਮੈਰਿਜ ਕਰਾਵਾਂਗੇ। ਇਹ ਆਪ ਗਏ, ਜਾ ਕੇ ਕੁੜੀ ਦਾ ਹੱਥ ਮੰਗਿਆ ਔਰ ਮੇਰੀ ਸ਼ਾਦੀ ਉੱਥੇ ਹੀ ਕਰਾਈ। ਔਰ ਮੈਨੂੰ ਮਾਣ ਹਾਸਲ ਹੈ ਕਿ ਮੇਰੀ ਤਿੰਨੇ ਬੇਟੀਆਂ ਦੇ ਔਰ ਸਾਰੇ ਸ਼ਾਦੀਆਂ ਵਿੱਚ ਸ਼ਾਮਲ ਹੋਏ ਔਰ ਅੱਗੇ ਦੋਹਤੇ ਪੋਤਿਆਂ ਦੀ ਸ਼ਾਦੀਆਂ ਵਿੱਚ ਵੀ ਇਹ ਪ੍ਰੋਗਰਾਮਾਂ 'ਚ ਆਉਂਦੇ ਰਹੇ। ਅੱਜ ਮੇਰੇ ਲਈ ਕਾਲਾ ਦਿਨ ਹੈ, ਅੱਜ ਬੜਾ ਅਫਸੋਸ ਹੈ ਔਰ ਰੋਇਆ ਨਹੀਂ ਜਾ ਸਕਦਾ, ਲੇਕਿਨ ਇੱਕ ਐਸਾ ਖਲਾ ਪੈਦਾ ਹੋ ਗਿਆ ਹੈ, ਇੱਕ ਐਸਾ ਮੈਂ ਸਮਝਦਾ ਕਮੀ ਮਹਿਸੂਸ ਹੋ ਗਈ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਭੁਗਤਦਾ ਰਹੂਗਾ। ਔਰ ਇਹਨਾਂ ਦਾ ਜਿਵੇਂ ਕਹਿੰਦੇ ਨੇ ਕਿ ਯਾਨੀ ਕਿ ਮੈਂ ਦੱਸ ਨਹੀਂ ਸਕਦਾ ਕਿ ਐਸਾ ਇਨਸਾਨ, ਜਦ ਵੀ ਅਸੀਂ ਜਾਂਦੇ ਸੀ ਤਾਂ ਇਹਨਾਂ ਨੇ ਸਾਨੂੰ, ਮੈਨੂੰ ਛੋਟੀ ਉਮਰ ਦੇ ਵਿੱਚ 1972 ਤੋਂ ਲੈ ਕੇ ਹੁਣ ਤੱਕ ਅਸੀਂ ਇਹਨਾਂ ਦੇ ਨਾਲ ਰਹੇ ਔਰ ਇਹਨਾਂ ਤੋਂ ਅਸੀਂ ਨਿੱਘ ਮਾਣਦੇ ਰਹੇ ਹੈ ਜੀ।
ਤੁਸੀਂ ਸੁਣਿਆ ਕਿ ਉਹਨਾਂ ਦੇ ਚਾਹਣ ਵਾਲੇ ਜਿਹੜੇ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਲੰਮਾ ਸਮਾਂ ਚੱਲੇ ਨੇ ਅਤੇ ਉਹਨਾਂ ਦਾ ਜੋ ਦਰਦ ਆ ਉਹ ਸ਼ਬਦਾਂ ਦੇ ਵਿੱਚ ਝਲਕਦਾ ਹੋਇਆ ਸਾਫ਼ ਦਿਖਾਈ ਦੇ ਰਿਹਾ ਅਤੇ ਕਿਹਾ ਜਾ ਰਿਹਾ ਕਿ ਸੁਖਦੇਵ ਸਿੰਘ ਢੀਂਡਸਾ 1972 ਦੀ ਗੱਲ ਕਰ ਲਈਏ ਤਾਂ 1972 ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਇੱਕ ਵੱਡਾ ਇਕੱਠ, ਵੱਡਾ ਹਜੂਮ ਸੁਖਦੇਵ ਸਿੰਘ ਢੀਂਡਸਾ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਜਿੱਥੇ ਰਾਜਨੀਤਿਕ ਆਗੂ ਨੇ ਇਸ ਜਗ੍ਹਾ ਦੇ ਉੱਤੇ ਤੁਸੀਂ ਵੇਖ ਸਕਦੇ ਹੋ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ ਅਤੇ ਜੇਕਰ ਗੱਲ ਕਰ ਲਈਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜੋ ਆਗੂ ਨੇ ਉਹ ਵੀ ਇਸ ਜਗ੍ਹਾ ਤੇ ਮੌਜੂਦ ਨੇ। ਗੱਲ ਵੀ ਕਰ ਲੈਂਦੇ ਆ। ਗੋਲਡੀ, ਸੁਖਦੇਵ ਸਿੰਘ ਢੀਂਡਸਾ ਦਾ ਇੱਕ ਚਲੇ ਜਾਣਾ ਪਰਿਵਾਰ ਨੂੰ ਤਾਂ ਦੁੱਖ ਆ, ਸਮਾਜਿਕ ਨੂੰ ਵੀ ਦੁੱਖ ਆ, ਰਾਜਨੀਤਿਕ ਨੂੰ ਕਿੰਨਾ ਘਾਟਾ?
ਅੱਜ ਦਾ ਇਕੱਠ, ਅੱਜ ਜਿਹੜਾ ਚੰਡੀਗੜ੍ਹੋਂ ਲੈ ਕੇ ਇੱਥੇ ਤੱਕ ਜੋ ਲੋਕਾਂ ਨੇ ਪਿਆਰ ਤੇ ਸਤਿਕਾਰ ਦਿੱਤਾ ਹੈ, ਉਹਦਾ ਪਤਾ ਲੱਗਦਾ ਹੈ ਕਿ ਕਿੰਨੀ ਵੱਡੀ ਸ਼ਖਸੀਅਤ ਇਹ ਜਹਾਨ ਤੋਂ ਗਈ ਹੈ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਿਹਾ। ਤੇ ਉਹਨਾਂ ਦਾ ਦੇਣ ਜਿਹੜਾ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਇੱਕ ਬਹੁਤ ਨਿੱਜੀ ਸਾਥੀ ਦੇ ਤੌਰ ਤੇ ਉਹਨਾਂ ਨੇ ਜੋ ਨਿਭਾਇਆ, ਮੈਨੂੰ ਲੱਗਦਾ ਵੀ ਕਿਸੇ ਨੇ ਅੱਜ ਤੱਕ ਉਹੋ ਜਿਹਾ ਪਿਆਰ ਤੇ ਸਤਿਕਾਰ ਨਹੀਂ ਖੱਟਿਆ। ਤੇ ਉਹਨਾਂ ਦਾ ਜਾਣਾ ਜਿਹੜਾ ਜਿੱਥੇ ਸਾਡੇ ਪੰਜਾਬ ਲਈ, ਦੁਨੀਆ 'ਚ ਵਸਦੇ ਪੰਜਾਬੀਆਂ ਲਈ ਬੜਾ ਵੱਡਾ ਹੀ ਦੁਖਦਾਈ ਸਮਾਂ ਹੈ।
ਜੀ ਬਿਲਕੁਲ, ਇਸੇ ਹਲਕਾ ਇੰਚਾਰਜ ਸੰਗਰੂਰ ਤੋਂ ਜਿਨ੍ਹਾਂ ਨੇ ਆਖਿਆ ਕਿ ਚੰਡੀਗੜ੍ਹ ਤੋਂ ਲੈ ਕੇ ਸੰਗਰੂਰ ਤੱਕ ਜੋ ਸੁਖਦੇਵ ਸਿੰਘ ਢੀਂਡਸਾ ਨੂੰ ਪਿਆਰ ਮਿਲ ਰਿਹਾ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਸਾਡਾ ਬਲਵੀਰ ਸਿੰਘ ਘੁੰਨਸ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿਉਂਕਿ ਘੁੰਨਸ ਸਾਹਿਬ, ਤੁਹਾਡੇ ਵੀ ਕਾਫੀ ਚਿਰ ਤੋਂ ਜੋ ਸਾਥੀ ਰਹੇ ਨੇ ਸੁਖਦੇਵ ਸਿੰਘ ਢੀਂਡਸਾ, ਅੱਜ ਉਹਨਾਂ ਦਾ ਅੰਤਿਮ ਸਮਾਂ, ਅੰਤਿਮ ਵਿਦਾਈ ਆ, ਨਮ ਅੱਖਾਂ ਦੇ ਨਾਲ ਉਹਨਾਂ ਨੂੰ ਵਿਦਾਈ ਦਿੱਤੀ ਜਾ ਰਹੀ ਹੈ।
ਦੇਖੋ ਜੀ, ਢੀਂਡਸਾ ਸਾਹਿਬ ਬਹੁਤ ਵੱਡੇ ਮਹਾਨ ਨੇਤਾ ਸਨ, ਜਿਹੜੇ ਐਸੇ ਧਰਤੀ ਤੋਂ ਜਿੱਥੇ ਆਪਾਂ ਖੜ੍ਹੇ ਹਾਂ, ਇੱਥੋਂ ਸਰਪੰਚੀ ਤੋਂ ਸ਼ੁਰੂਆਤ ਕਰਕੇ ਤੇ ਦੇਸ਼ ਦੀ ਪਾਰਲੀਮੈਂਟ ਤੱਕ ਪਹੁੰਚੇ, ਵਜ਼ੀਰ ਬਣੇ, ਪਰ ਉਹਨਾਂ ਨੇ ਇਹ ਆਪਣੀ ਧਰਤੀ ਨਹੀਂ ਛੱਡੀ। ਅੱਜ ਫੇਰ ਸਾਰੀਆਂ ਸੰਗਤਾਂ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈ ਇੱਥੇ ਹੋ ਰਿਹਾ। ਬੜਾ ਵੱਡਾ ਘਾਟਾ ਜੀ ਸਿੱਖ ਪੰਥ ਨੂੰ, ਕੌਮ ਨੂੰ, ਤੇ ਇਸ ਕਰਕੇ ਪੂਰਾ ਨਹੀਂ ਕੀਤਾ ਜਾ ਸਕਦਾ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜਿੱਥੇ ਕੌਮ ਨੂੰ ਘਾਟਾ ਉੱਥੇ ਹੀ ਰਾਜਸੀ ਜੇਕਰ ਗੱਲ ਕਰ ਲਈਏ ਤਾਂ ਸਾਡੇ ਨਾਲ ਪ੍ਰਕਾਸ਼ ਚੰਦ ਗਰਗ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਰਹੇ। ਗਰਗ ਸਾਹਿਬ, ਸੁਖਦੇਵ ਸਿੰਘ ਢੀਂਡਸਾ ਕਹਿੰਦੇ ਲੰਮੇ ਸਮੇਂ ਤੋਂ ਤੁਹਾਡੇ ਸਾਥੀ ਰਹੇ ਨੇ।
ਦੇਖੋ, ਸਰਦਾਰ ਸੁਖਦੇਵ ਸਿੰਘ ਢੀਂਡਸਾ ਸਿੱਖ ਰਾਜਨੀਤੀ ਦੇ ਬਾਬਾ ਬੋਹੜ ਸੀਗੇ, ਭੀਸ਼ਮ ਪਿਤਾਮਾ ਸੀਗੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕਦੇ ਵੀ ਆਪਣੇ ਸਿਧਾਂਤ ਦੇ ਨਾਲ ਸਮਝੌਤਾ ਨਹੀਂ ਕੀਤਾ। ਜੋ ਪੰਥਕ ਮਰਿਆਦਾਵਾਂ ਦੀਆਂ, ਜੋ ਸਿੱਖ ਸਿਧਾਂਤ ਤੇ ਉੱਤੇ ਹਮੇਸ਼ਾ ਪਹਿਰਾ ਦਿੱਤਾ ਹੈ। ਸਾਰੀ ਜ਼ਿੰਦਗੀ ਬੜੀ ਅਣਖ ਤੇ ਗੈਰਤ ਦੇ ਨਾਲ ਰਾਜਨੀਤੀ ਕੀਤੀ ਹੈ, ਕਦੇ ਵੀ ਕੰਪਰੋਮਾਈਜ਼ ਨਹੀਂ ਕਿਸੇ ਨਾਲ ਕੀਤਾ। ਔਰ ਇੱਥੋਂ ਤੱਕ ਕਿ ਸਰਦਾਰ ਬਾਦਲ ਨਾਲ ਉਹਨਾਂ ਦੇ ਹਮਕਾ ਹੋ ਤੇ ਗਏ ਕਿ ਉਹਨਾਂ ਦੇ ਨਾਲ ਵੀ ਉਹਨਾਂ ਦਾ ਹੁੰਦਾ ਕਿ ਜੇਕਰ ਕਿਸੇ ਗੱਲ ਤੇ ਸਿਧਾਂਤਕ ਮਤਭੇਦ ਨੇ, ਉਹਨਾਂ ਨੇ ਬੜੀ ਓਪਨਲੀ ਗੱਲ ਕਹਿਣੀ, ਪਿੱਠ ਪਿੱਛੇ ਕਦੇ ਗੱਲ ਨਹੀਂ ਸੀ ਕਰਦੇ। ਸਾਰੀ ਜ਼ਿੰਦਗੀ ਲੈ ਕੇ ਸਰਪੰਚੀ ਤੋਂ ਮੈਂਬਰ ਪਾਰਲੀਮੈਂਟ ਰਹੇ, ਕੇਂਦਰੀ ਮੰਤਰੀ ਰਹੇ, ਵਿਸ਼ਵ ਪੱਧਰ ਤੇ ਸਿੱਖਾਂ ਦਾ ਨਾਂ ਉੱਚਾ ਕੀਤਾ। ਪਦਮ ਭੂਸ਼ਣ ਉਹਨਾਂ ਨੂੰ ਮਿਲਿਆ ਤੇ ਸੰਸਾਰ 'ਚ ਬੈਠਾ ਹਰ ਸਿੱਖ ਗਰਵ ਮਹਿਸੂਸ ਕਰਦਾ ਸੀ ਢੀਂਡਸਾ ਸਾਹਿਬ ਤੇ। 84 ਦੇ ਦੰਗਿਆਂ ਤੇ ਉਹ ਬੋਲੇ, ਦੁਨੀਆ 'ਚ ਬੈਠਾ ਹਰ ਪੰਜਾਬੀ ਦੀਆਂ ਅੱਖਾਂ ਨਮ ਹੋ ਗਈਆਂ। ਇਸ ਕਰਕੇ ਮੈਂ ਸੱਚ ਤੇ ਹਮੇਸ਼ਾ ਉਹਨਾਂ ਨੇ ਪਹਿਰਾ ਦਿੱਤਾ ਹੈ, ਸਰਪੰਚੀ ਤੋਂ ਲੈ ਕੇ ਜ਼ਿੰਦਗੀ ਦੇ ਆਖਰੀ ਸਵਾਸ ਤੱਕ। ਜਿਹੜੇ ਉਹਨਾਂ ਦੇ ਮਿੱਤਰ ਸੀਗੇ, ਉਹਨਾਂ ਨਾਲ ਮਿੱਤਰਤਾ ਉਹਨਾਂ ਦੀ ਆਖਰੀ ਦਮ ਤੱਕ ਰਹੀ ਹੈ, ਸਵਾਸਾਂ ਤੱਕ। ਮੇਰਾ ਖਿਆਲ ਹੈ ਕਿ ਅਜੇ ਬਹੁਤ ਘੱਟ ਇਨਸਾਨ ਨੇ ਜਿਹੜੇ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਨੇ ਮਿੱਤਰ ਬਣਾ ਲਿਆ ਤੇ ਸਵਾਸਾਂ ਤੱਕ ਮਿੱਤਰਤਾ ਨਿਭਾਤੀ। ਇਸ ਕਰਕੇ ਸਰਦਾਰ ਢੀਂਡਸਾ ਦਾ ਖਲਾ ਜਿਹੜਾ ਹੈ ਉਹਨਾਂ ਦੇ ਜਾਣ ਦਾ, ਇਹ ਕਦੇ ਪੂਰਾ ਨਹੀਂ ਹੋ ਸਕਦਾ। ਮੇਰੇ ਨਾਲ ਬੜੇ ਨੇੜਲੇ ਸੰਬੰਧ ਰਹੇ ਨੇ, ਮੈਂ ਉਹਨਾਂ ਦੇ ਸੁਭਾਅ ਤੋਂ ਉਹਨਾਂ ਦੀ ਜ਼ਿੰਦਗੀ 'ਚ ਬਹੁਤ ਕੁਝ ਸਿੱਖਿਆ। ਹਮੇਸ਼ਾ ਉਹਨਾਂ ਨੇ ਸੱਚ ਤੇ ਕਦੇ ਵੀ ਮਤਭੇਦਾਂ ਦੀ ਗੱਲ ਹੋਣੀ, ਉਹਨਾਂ ਨੇ ਬੜੇ ਉਜਾਗਰ ਹੋ ਕੇ ਕਹਿਣੀ। ਇਸ ਕਰਕੇ ਮੈਂ ਸਮਝਦਾ ਕਿ ਇਸ ਮਹਾਨ ਆਗੂ ਦੇ ਜਾਣ ਨਾਲ ਜਿੱਥੇ ਸਿੱਖ ਰਾਜਨੀਤੀ 'ਚ ਵੱਡਾ ਖਲਾਅ ਪਾਇਆ, ਉੱਥੇ ਜਨਤਕ ਤੌਰ ਤੇ ਹਰ ਵਿਅਕਤੀ ਇਹ ਮਹਿਸੂਸ ਕਰ ਰਿਹਾ ਕਿ ਅਜਿਹਾ ਸਿਧਾਂਤਕ ਆਗੂ ਜਿਹੜਾ ਹੈ ਅੱਜ ਦੀ ਦੇਸ਼ ਦੇ ਵਿੱਚ ਮਿਲਦਾ ਨਹੀਂ, ਕਿਉਂਕਿ ਅਸੀਂ ਸਵਾਰਥ ਨਾਲ ਜੁੜ ਗਏ, ਸਿਧਾਂਤਾਂ ਸੁਧਾਂਤਾਂ ਨੂੰ ਅਸੀਂ ਮਿੰਟ 'ਚ ਮਧੋਲਣ ਲੱਗ ਗਏ। ਇਸ ਕਰਕੇ ਉਹਨਾਂ ਦੇ ਜਾਣ ਦਾ ਜਿਹੜਾ ਹੈ ਬਹੁਤ ਵੱਡਾ ਜਿਹੜਾ ਹੈ ਘਾਟਾ ਪਿਆ।
ਜੀ ਬਿਲਕੁਲ, ਪ੍ਰਕਾਸ਼ ਚੰਦ ਗਰਗ ਸਾਬਕਾ ਮੁੱਖ ਸੰਸਦੀ ਸਕੱਤਰ ਸੀ, ਉਹਨਾਂ ਨੇ ਆਖਿਆ ਕਿ ਸੁਖਦੇਵ ਸਿੰਘ ਢੀਂਡਸਾ ਸਿੱਖਾਂ ਦੀ ਆਵਾਜ਼ ਸੀ, ਪੰਜਾਬ 'ਚ ਨਹੀਂ, ਦੇਸ਼ 'ਚ ਨਹੀਂ, ਦੇਸ਼ ਵਿਦੇਸ਼ਾਂ ਦੇ ਲਈ ਪ੍ਰੇਰਨਾ ਸਰੋਤ ਸੀ ਸੁਖਦੇਵ ਸਿੰਘ ਢੀਂਡਸਾ। ਉਹਨਾਂ ਦੇ ਅਕਾਲ ਚਲਾਣਾ ਕਰਨ ਦੇ ਨਾਲ ਜਿੱਥੇ ਪਾਰਟੀ ਨੂੰ ਘਾਟਾ ਪਿਆ, ਉੱਥੇ ਹੀ ਸਮਾਜ ਨੂੰ ਵੀ ਘਾਟਾ ਪਿਆ। ਸੁਖਦੇਵ ਸਿੰਘ ਢੀਂਡਸਾ ਦਾ ਜੋ ਅੰਤਿਮ ਸੰਸਕਾਰ ਆ ਅੱਜ ਇਸੇ ਜਗ੍ਹਾ ਤੇ ਹੋਣ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਜੋ ਸੁਖਦੇਵ ਸਿੰਘ ਢੀਂਡਸਾ ਦੀ ਮ੍ਰਿਤਕ ਦੇਹ ਆ ਉਸ ਨੂੰ ਲਿਆਤਾ ਜਾ ਰਿਹਾ ਅਤੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ। ਜੋ ਤੁਸੀਂ ਵੇਖ ਰਹੇ ਹੋ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਦਾ ਪਿਛਲੇ ਦਿਨੀ ਦੇਹਾਂਤ ਹੋ ਗਿਆ ਸੀ, ਅੱਜ ਉਹਨਾਂ ਦਾ ਅੰਤਿਮ ਸੰਸਕਾਰ ਆ ਉਹਨਾਂ ਦੇ ਜੱਦੀ ਪਿੰਡ ਉਭਾਵਾਲ ਉਹਨਾਂ ਦੀ ਜ਼ਮੀਨ ਦੇ ਵਿੱਚ ਅਤੇ ਉਹਨਾਂ ਦੀ ਜੋ ਮ੍ਰਿਤਕ ਦੇਹ ਆ ਉਸ ਨੂੰ ਲੈ ਕੇ ਆ ਰਹੇ ਨੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜੋ ਉਹਨਾਂ ਨੂੰ ਚਾਹਣ ਵਾਲੇ ਨੇ, ਪਿਆਰ ਕਰਨ ਵਾਲੇ ਨੇ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ। ਅਤੇ ਅਰਥੀ ਦੀ ਗੱਲ ਕਰ ਲਈਏ, ਅਰਥੀ ਨੂੰ ਮੋਢਾ ਅਮਨਵੀਰ ਚੈਰੀ ਅਤੇ ਉਹਨਾਂ ਦੇ ਜੋ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਵੱਲੋਂ ਸੁਖਦੇਵ ਸਿੰਘ ਢੀਂਡਸਾ ਦੀ ਅਰਥੀ ਨੂੰ ਮੋਢਾ ਦਿੱਤਾ ਜਾ ਰਿਹਾ। ਤੁਸੀਂ ਤਸਵੀਰ ਵੇਖ ਸਕਦੇ ਹੋ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਤੇ ਨਾਰੇ ਲੱਗ ਰਹੇ ਨੇ ਕਿ ਸੁਖਦੇਵ ਸਿੰਘ ਢੀਂਡਸਾ ਅਮਰ ਰਹੇ। ਪਰਮਿੰਦਰ ਸਿੰਘ ਢੀਂਡਸਾ ਤੁਸੀਂ ਪਿੱਛੇ ਵੇਖ ਸਕਦੇ ਹੋ, ਪਰਮਿੰਦਰ ਸਿੰਘ ਢੀਂਡਸਾ ਜੋ ਆਪਣੇ ਪਿਤਾ ਨੂੰ ਜੋ ਅਰਥੀ ਹੈ ਉਸ ਨੂੰ ਕੰਧਾ ਦੇ ਰਹੇ ਨੇ। ਅਤੇ ਰਾਜਨੀਤਿਕ ਆਗੂਆਂ ਦੀ ਗੱਲ ਕਰ ਲਈਏ ਤਾਂ ਵੱਡੀ ਗਿਣਤੀ ਦੇ ਵਿੱਚ ਰਾਜਨੀਤਿਕ ਆਗੂ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ, ਨਜ਼ਰ ਆ ਰਹੇ ਨੇ। ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ ਕਿ ਸੁਖਦੇਵ ਸਿੰਘ ਢੀਂਡਸਾ ਦਾ ਜੋ ਪਾਰਥਿਕ ਸਰੀਰ ਆ, ਉਹ ਇਸ ਜਗ੍ਹਾ ਦੇ ਉੱਤੇ ਆ ਚੁੱਕਿਆ ਅਤੇ ਥੋੜੀ ਦੇਰ ਬਾਅਦ ਸੁਖਦੇਵ ਸਿੰਘ ਢੀਂਡਸਾ ਦਾ ਅੰਤਿਮ ਸੰਸਕਾਰ ਇਸੇ ਜਗ੍ਹਾ ਦੇ ਉੱਤੇ ਕੀਤਾ ਜਾਊਗਾ। ਸੁਖਦੇਵ ਸਿੰਘ ਢੀਂਡਸਾ ਦਾ ਜੱਦੀ ਪਿੰਡ ਉਭਾਵਾਲ, ਉਹਨਾਂ ਦੀ ਜ਼ਮੀਨ ਦੇ ਵਿੱਚ, ਉਹਨਾਂ ਦੇ ਖੇਤਾਂ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ। ਗੱਲ ਵੀ ਕਰ ਲੈਂਦੇ ਜੋ ਉਹਨਾਂ ਦੇ ਚਾਹਣ ਵਾਲੇ, ਜੋ ਉਹਨਾਂ ਦੇ ਨਾਲ ਸਮਾਂ ਬਿਤਾਇਆ ਜਿਨ੍ਹਾਂ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਵੀ ਕਿਸ ਅੱਜ ਦੇ ਦਿਨ ਕੀ ਬੋਲਣਾ ਚਾਹੁੰਦੇ ਨੇ, ਕਿਉਂਕਿ ਹਰ ਇੱਕ ਵਿਅਕਤੀ ਭਾਵੁਕ ਨਜ਼ਰ ਆ ਰਿਹਾ। ਚਮਨਦੀਪ ਮਿਲਖੀ ਮੌਜੂਦ ਨੇ। ਮਿਲਖੀ ਜੀ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਲੰਮਾ ਸਮਾਂ ਤੁਸੀਂ ਢੀਂਡਸਾ ਸਾਹਿਬ ਨਾਲ ਰਹੇ?
ਬਹੁਤ ਹੀ ਢੀਂਡਸਾ ਸਾਹਿਬ ਦਾ ਜੀਵਨ ਇੱਕ ਬਹੁਤ ਹੀ ਇੱਕ ਸਾਡੇ ਲਈ ਤਾਂ ਇੱਕ ਸੇਧ ਚਾਨਣ ਮੁਨਾਰਾ ਸੀਗਾ, ਇੱਕ ਸੰਸਥਾ ਸੀਗੇ ਉਹ। ਅੱਜ ਇੱਕ ਇਲਾਕੇ ਨੇ ਨਹੀਂ, ਪੰਜਾਬ ਨੇ ਇੱਕ ਬਹੁਤ ਹੀ ਹੋਣਹਾਰ ਆਗੂ ਸਪੂਤ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਪੰਥ ਤੇ ਪੰਜਾਬ ਦੀ ਸੇਵਾ ਕੀਤੀ, ਅੱਜ ਖੋ ਲਏ ਨੇ। ਉਹਨਾਂ ਦਾ ਘਾਟਾ ਸਾਰੀ ਉਮਰ ਸਾਰੀ ਜਿਹੜਾ ਰੜਕਦਾ ਰਹੂਗਾ। ਪੰਜਾਬ ਲਈ ਵੀ ਵੱਡਾ ਘਾਟਾ ਤੇ ਇਲਾਕੇ ਲਈ ਵੀ, ਤੇ ਸਾਡੇ ਜਿਹੜੇ ਚਾਹਣ ਵਾਲੇ ਸਾਰੇ ਹੀ ਵਰਕਰ ਸਾਥੀ, ਉਹਨਾਂ ਲਈ ਬਹੁਤ ਵੱਡਾ ਘਾਟਾ, ਜਿਹੜਾ ਕਿ ਇਹ ਕਦੇ ਪੂਰਾ ਨਹੀਂ ਹੋ ਸਕਦਾ।
ਜੀ ਬਿਲਕੁਲ, ਚਮਨਦੀਪ ਸਿੰਘ ਮਿਲਖੀ ਦਾ ਕਹਿਣਾ ਕਿ ਜੋ ਸੁਖਦੇਵ ਸਿੰਘ ਢੀਂਡਸਾ ਦੀ ਮੌਤ ਤੋਂ ਬਾਅਦ ਜੋ ਘਾਟਾ ਪਿਆ, ਰਾਜਨੀਤਿਕ ਗਲਿਆਰੇ 'ਚ ਜ਼ਰੂਰ ਪਿਆ, ਪਰ ਉੱਥੇ ਸਮਾਜਿਕ ਜਾਂ ਫਿਰ ਪੂਰੇ ਪੰਜਾਬ ਦੀ ਨਹੀਂ, ਪੂਰੇ ਹਿੰਦੁਸਤਾਨ ਦੀ ਗੱਲ ਕਰ ਲਈਏ ਤਾਂ ਸੁਖਦੇਵ ਸਿੰਘ ਢੀਂਡਸਾ ਹਰ ਇੱਕ ਦੀ ਆਵਾਜ਼ ਉਠਾਉਣ ਵਾਲੇ ਨੇਤਾ ਸੀ। ਅੱਜ ਉਹਨਾਂ ਨੂੰ ਇੰਨਾ ਪਿਆਰ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਦੇ ਲਈ ਅੰਤਿਮ ਯਾਤਰਾ ਦੇ ਵਿੱਚ ਲੋਕ ਸ਼ਾਮਲ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਨੂੰ ਚਾਹਣ ਵਾਲੇ ਇਸ ਅੰਤਿਮ ਯਾਤਰਾ ਦੇ ਵਿੱਚ ਸ਼ਾਮਿਲ ਹੋਏ ਨੇ। ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ, ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਸਾਬਕਾ ਚੇਅਰਮੈਨ ਖੜੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ। ਚੇਅਰਮੈਨ ਸਾਹਿਬ, ਬੜਾ ਲੰਮਾ ਰਾਬਤਾ ਰਿਹਾ ਢੀਂਡਸਾ ਸਾਹਿਬ ਨਾਲ ਤਾਂ ਤੁਹਾਡਾ।
ਹਾਂਜੀ, ਬਹੁਤ ਹੀ ਇੱਕ ਇਹੋ ਜਿਹੇ ਲੀਡਰ ਨਾ ਮਿਲਣੇ ਨੇ, ਨਾ ਪੈਦਾ ਹੋਣੇ ਨੇ। ਸੱਚੇ ਸੁੱਚੇ ਲੀਡਰ ਜਿਨ੍ਹਾਂ ਦਾ ਕੋਈ ਦੇ ਨਹੀਂ ਦੇ ਸਕਦਾ। ਸਿਆਸੀ ਤੌਰ 'ਤੇ ਵੀ ਮਿੱਠ ਬੋਲਣੇ ਵੀ, ਹਰੇਕ ਵਰਕਰ ਨੂੰ ਆਪਣੇ ਨਾਲ ਜੋੜਨਾ, ਉਹਨਾਂ ਦਾ ਬਹੁਤ ਵੱਡਾ ਦੇਣ ਸੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਸਿਆਸੀ ਲੀਡਰ ਸੀ, ਅਜਿਹੇ ਲੀਡਰ ਬਾਰ-ਬਾਰ ਦੁਨੀਆ ਤੇ ਨਹੀਂ ਆਉਂਦੇ, ਪਰ ਜਿਸ ਤਰ੍ਹਾਂ ਸਾਬਕਾ ਚੇਅਰਮੈਨ ਹਰਭਜਨ ਸਿੰਘ ਜੀ ਨੇ ਕਿਹਾ ਕਿ ਲੰਮਾ ਸਮਾਂ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਬਿਤਾਇਆ, ਅੱਜ ਉਹਨਾਂ ਦੇ ਅੰਤਿਮ ਸਮੇਂ ਦੇ ਮੌਕੇ ਉਹਨਾਂ ਦੇ ਜੱਦੀ ਪਿੰਡ ਉਭਾਵਾਲ ਵਿਖੇ ਪਹੁੰਚੇ ਨੇ, ਜਿੱਥੇ ਉਹਨਾਂ ਦਾ ਅੰਤਿਮ ਸੰਸਕਾਰ ਕਰਨਾ। ਕੈਮਰਾਮੈਨ ਜਸ਼ਨ ਦੇ ਨਾਲ ਹਰਜੀਤ ਸਿੱਧੂ।